ਤਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਲਗਾਤਾਰ ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਵਿਦਿਆਰਥੀਆਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਹ ਸੈਨੇਟ ਚੋਣਾਂ ਜਲਦੀ ਕਰਵਾਉਣ ਦੀ ਮੰਗ ਕਰ ਰਹੇ ਨੇ। ਤੇ ਅੱਜ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਉੱਥੇ ਪੁੱਜੇ ਨੇ ਤਾਂ ਉਹਨਾਂ ਨੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਤੋਂ ਬਾਅਦ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਵਿਦਿਆਰਥੀਆਂ ਨੂੰ ਮਿਲੇ ਨੇ ਤੇ ਉਹਨਾਂ ਦੇ ਹੱਕ ਬਿਲਕੁਲ ਜਾਇਜ਼ ਨੇ, ਜਿਸ ਸੰਬੰਧੀ ਉਹ ਵਿਦਿਆਰਥੀਆਂ ਨੂੰ ਭਰੋਸਾ ਵੀ ਦਿੱਤਾ ਹੈ ਕਿ ਉਹ ਇਸ ਮੁੱਦੇ ਨੂੰ ਸੰਸਦ ਦੇ ਵਿੱਚ ਉਠਾਉਣਗੇ।
ਅੱਜ ਇੱਥੇ ਆਇਆ, ਜਿਹੜੇ ਸਟੂਡੈਂਟਸ ਐਜੀਟੇਟ ਕਰ ਰਹੇ ਆ ਬਹੁਤ ਦਿਨਾਂ ਤੋਂ, ਉਹਨਾਂ ਨੂੰ ਮਿਲਣ ਆਇਆ। ਮੈਂ ਮੁਲਕ ਤੋਂ ਬਾਹਰ ਸੀ, ਇਸ ਕਰਕੇ ਥੋੜ੍ਹਾ ਜਿਹਾ ਲੇਟ ਆਇਆ। ਸਟੂਡੈਂਟਸ ਨੇ ਮੈਨੂੰ ਤਿੰਨ ਚਾਰ ਚੀਜ਼ਾਂ ਦੱਸੀਆਂ ਨੇ। ਇੱਕ ਤਾਂ ਲਾਠੀ ਚਾਰਜ ਔਰ FIR ਵਾਲੀ ਗੱਲ ਕੀਤੀ ਕਿ ਬਿਲਕੁਲ ਨਜਾਇਜ਼ ਸਾਡੇ ਨਾਲ ਹੋਇਆ। ਦੂਸਰਾ ਦੱਸਿਆ ਕਿ ਜਿਹੜਾ ਸੈਨੇਟ ਦੀ ਇਲੈਕਸ਼ਨਜ਼ ਦੇਰੀ ਕੀਤੀ ਜਾ ਰਹੀ ਹੈ, ਉਹ ਬਿਲਕੁਲ ਗਲਤ ਆ, ਉਹਨੂੰ ਸਮੇਂ ਸਿਰ ਕਰਾਉਣਾ ਚਾਹੀਦਾ। ਤੀਸਰੀ ਗੱਲ ਇਹ ਦੱਸੀ ਹੈ ਕਿ ਯੂਨੀਵਰਸਿਟੀ ਦੀ ਕੇਂਦਰ ਸਰਕਾਰ ਇਹਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਬਿਲਕੁਲ ਸੈਂਟਰਲ ਗਵਰਨਮੈਂਟ ਟੇਕ ਓਵਰ ਕਰ ਰਹੀ ਹੈ। ਔਰ ਚੌਥੀ ਗੱਲ ਇਹਨਾਂ ਨੇ ਸੁਣਾਈ ਆ ਕਿ ਉਹ ਆਪਣੀ ਆਈਡੀਓਲੋਜੀ ਵੀ ਇੱਥੇ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਮੈਂ ਸਟੂਡੈਂਟਸ ਨੂੰ ਫਿਰ ਇਹ ਸਵਾਲ ਪੁੱਛਿਆ ਸੀ ਕਿ ਭਾਈ, ਤੁਸੀਂ ਮੇਰੇ ਤੋਂ ਕੀ ਚਾਹੁੰਦੇ ਹੋ? As MP, what are you expecting from me? ਤੇ ਉਹਨਾਂ ਨੇ ਮੈਨੂੰ ਦੋ ਤਿੰਨ ਗੱਲਾਂ ਕਹੀਆਂ ਨੇ। ਇੱਕ ਤਾਂ SSP ਵਾਲੀ ਗੱਲ ਕਹੀ ਸੀ, ਉਹ ਤਾਂ ਮੈਂ ਇੱਥੋਂ ਹੀ ਉਹਨਾਂ ਦੇ ਸਾਹਮਣੇ ਹੀ ਗੱਲ ਕਰ ਲਈ। SSP ਸਿੰਪੈਥੈਟਿਕ, ਕਹਿੰਦੀ ਨਹੀਂ, ਮੈਨੂੰ ਐਪਲੀਕੇਸ਼ਨ ਦੇ ਦਿਓ, ਅਸੀਂ ਰੀਕਨਸੀਡਰ ਕਰਾਂਗੇ ਇਸ ਗੱਲ ਨੂੰ। ਦੂਸਰੀ ਗੱਲ ਇਹਨਾਂ ਨੇ ਮੈਨੂੰ ਕਹੀ ਹੈ ਕਿ ਸਾਹਿਬ, ਇੱਕ ਤਾਂ ਤੁਸੀਂ ਸਵਾਲ ਲਾਓ, ਔਰ ਇਹ ਮੈਂ ਬਿਲਕੁਲ ਪਾਰਲੀਮੈਂਟ 'ਚ ਸਵਾਲ ਚੁੱਕਾਂਗਾ। ਦੂਸਰਾ ਇਹਨਾਂ ਨੇ ਮੈਨੂੰ ਕਿਹਾ ਕਿ ਪਾਰਲੀਮੈਂਟ 'ਚ ਬੋਲੋ ਜ਼ਰੂਰ ਇਸ ਮੁੱਦੇ ਤੇ, ਮੈਂ ਬਿਲਕੁਲ ਬੋਲਾਂਗਾ। ਤੀਸਰਾ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਵਾਈਸ ਪ੍ਰੈਜ਼ੀਡੈਂਟ ਨੂੰ ਜ਼ਰੂਰ ਮਿਲੋ, ਇਕੱਲਿਆਂ ਮਿਲੋ ਜਾਂ ਸਾਰੇ MP Punjab ਦੇ ਇਕੱਠੇ ਹੋ ਕੇ ਮਿਲੋ, ਤਾਂ ਜੋ ਉਹਨਾਂ ਤੇ ਪ੍ਰੈਸ਼ਰ ਬਣੇ ਔਰ ਜਿਹੜਾ ਇਹ ਸੈਂਟਰਲਾਈਜੇਸ਼ਨ ਦਾ ਜਿਹੜਾ ਉਹ ਟੇਕ ਓਵਰ ਕਰਨ ਦਾ ਪ੍ਰੋਸੈਸ ਚੱਲ ਰਿਹਾ, ਸੈਨੇਟ ਨੂੰ ਡਿਲੇ ਕਰਕੇ ਰਿਫਾਰਮਸ ਦੇ ਨਾਂ ਤੇ ਸੈਨੇਟ ਤੋੜਨ ਦੀ ਜਾਂ ਉਹਦਾ ਕੋਈ ਹੋਰ ਰੂਪ ਦੇਣ ਦੀ, ਗਵਰਨਿੰਗ ਬੋਡੀ ਬਣਾਉਣ ਦੀਆਂ ਗੱਲਾਂ ਹੋ ਰਹੀਆਂ, ਕਿ ਉਹਦਾ ਅਸੀਂ ਵਿਰੋਧ ਕੀਤਾ ਜਾ। ਬਿਲਕੁਲ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਅਸੀਂ ਇਸ ਗੱਲ ਦਾ ਬਿਲਕੁਲ ਸਿਧਾਂਤਕ ਤੌਰ ਤੇ ਮੈਂ ਪਰਸਨਲੀ ਵੀ, ਪਾਰਟੀ ਵੱਲੋਂ ਵੀ ਬਿਲਕੁਲ ਵਿਰੋਧ ਕਰਦੇ ਹਾਂ। ਇਹ ਯੂਨੀਵਰਸਿਟੀ ਦਾ ਇਤਿਹਾਸ ਜਿਹੜਾ, ਇਹ ਤੇ ਲਾਹੌਰ 'ਚ ਪੰਜਾਬ ਯੂਨੀਵਰਸਿਟੀ ਦੀ ਸੀ, ਉਹਦੇ ਬਦਲੇ ਪੰਜਾਬ ਨੂੰ ਦਿੱਤੀ ਸੀ। ਇਹਦਾ ਤਾਂ ਕੋਈ ਲੈਣਾ ਦੇਣਾ ਨਹੀਂ ਸੈਂਟਰਲ ਗਵਰਨਮੈਂਟ ਦਾ। ਉਹ ਠੀਕ ਹੈ, ਸੈਂਟਰਲ ਗਵਰਨਮੈਂਟ ਪੈਸੇ ਦਿੰਦੇ ਹੀ ਆ, ਸਾਰਾ ਕੁਝ ਉਹ ਦਿੰਦੇ ਰਹਿੰਦੇ ਆ, ਸਾਰੀਆਂ ਯੂਨੀਵਰਸਿਟੀਆਂ ਇੱਥੇ ਵੀ ਦਿੰਦੇ ਆ। That doesn't ਮੀਨ ਕਿ they will take it over. ਇਹ ਪੰਜਾਬ ਸੂਬੇ ਦੀ ਯੂਨੀਵਰਸਿਟੀ ਆ ਔਰ ਉਹਦੀ ਹੀ ਰਹਿਣੀ ਚਾਹੀਦੀ ਹੈ।
ਡਾਕਟਰ ਸਾਹਿਬ, ਦੇਖੀਏ ਜਿਵੇਂ ਵਿਧਾਨ ਸਭਾ ਵਾਲਾ ਮਸਲਾ ਉੱਠਿਆ ਹੈ ਕਿ ਹਰਿਆਣੇ ਨੂੰ ਚੰਡੀਗੜ੍ਹ 'ਚ ਜਗ੍ਹਾ ਦਿੱਤੀ ਜਾ ਰਹੀ ਹੈ, ਜਗ੍ਹਾ ਦੀ ਅਦਲਾ ਬਦਲੀ ਹੋ ਰਹੀ ਹੈ, ਦੂਜੇ ਪਾਸੇ ਨਾਲ ਹੀ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ, ਦੋਨੇ ਮਸਲਿਆਂ ਤੇ ਲੱਗਦਾ ਵੀ ਕੇਂਦਰ ਆਖਰ ਕਿਤੇ ਨਾ ਕਿਤੇ ਪੰਜਾਬ ਨੂੰ ਇਗਨੋਰ ਕਰਕੇ ਫਿਰ ਫੈਸਲਾ ਕਰ।
ਦੇਖੋ, ਇਹ ਮੈਂ ਸੈਨੇਟ ਦਾ ਮੈਂਬਰ ਹੁੰਦਾ ਸੀ, ਅਸੀਂ ਉਹਦੇ 'ਚ ਇੱਕ ਵਾਰੀ ਡਿਸਕਸ਼ਨ ਸ਼ੁਰੂ ਹੋਈ ਸੀ ਔਰ ਮੈਂ ਹੀ ਉੱਠ ਕੇ ਕਿਹਾ ਸੀ ਕਿ ਬਹੁਤ ਪੰਜਾਬ ਲਈ, ਪੰਜਾਬ ਬਾਰਡਰ ਸਟੇਟ ਹੈ, ਬਹੁਤ ਸੈਂਸਿਟਿਵ ਇਸ਼ੂ ਆ ਪੰਜਾਬ ਯੂਨੀਵਰਸਿਟੀ ਔਰ ਪੰਜਾਬ ਔਰ ਚੰਡੀਗੜ੍ਹ, ਕਿ ਤੁਸੀਂ ਘੱਟੋ ਘੱਟ ਪੜ੍ਹੇ ਲਿਖੇ ਲੋਕ ਇੱਥੇ ਬੈਠਦੇ ਹੋ, ਇਹੋ ਜਿਹੇ ਸੈਂਸਿਟਿਵ ਮੁੱਦੇ ਨੂੰ ਜਿਹਦੇ 'ਚ ਪੰਜਾਬ ਦੀ ਸਾਰੀ ਜਨਤਾ ਇਨਵੋਲਵ ਹੋਊਗੀ, ਇਹਨੂੰ ਨਾ ਛੇੜੋ, ਕਿਉਂਕਿ ਜਿਹੜਾ ਮੁੱਦਾ ਚੱਲ ਰਿਹਾ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈਗੀ ਆ, ਚੰਡੀਗੜ੍ਹ ਜਿਵੇਂ ਵੀ ਹੈਗਾ ਚੱਲ ਰਿਹਾ, ਵੀ ਇਹਨੂੰ ਛੇੜਾ ਛਾੜੀ ਨਾ ਕਰੋ। ਹੁਣ ਇਹਨਾਂ ਨੇ ਛੇੜਾ ਛਾੜੀ ਕੀਤੀ ਹੈ, ਇਹਦਾ ਮਤਲਬ ਕੇਂਦਰ ਸਰਕਾਰ ਨੇ ਔਰ ਬੀਜੇਪੀ ਵਾਲਿਆਂ ਨੇ ਮਨ ਬਣਾ ਲਿਆ ਕਿ ਪੰਜਾਬ ਨੂੰ ਡਿਸਟਰਬ ਕੀਤਾ ਜਾਵੇ, ਕਿਉਂਕਿ ਕਦਮ ਤੇ ਉਹੀ ਚੱਕ ਰਹੇ ਆ। ਪੰਜਾਬ ਨੇ ਤਾਂ ਕੋਈ ਇਹੋ ਜਿਹੀ ਹਰਕਤ ਕੀਤੀ ਨਹੀਂ ਆ, ਉਹ ਜਾਣਬੁੱਝ ਕੇ ਪੰਜਾਬ ਦੀ ਸ਼ਾਂਤੀ ਨੂੰ ਡਿਸਟਰਬ ਕਰਨਾ ਚਾਹੁੰਦੇ ਆ। ਮੈਂ ਜਾ ਕੇ ਉੱਥੇ ਸਾਰਿਆਂ ਨੂੰ ਮਿਲੂੰਗਾ ਵੀ, ਮਿਨਿਸਟਰਸ ਨੂੰ, ਸਾਰਿਆਂ ਨੂੰ ਕਵਾਂਗੇ ਕਿ ਭਾਈ ਪੰਜਾਬ ਬਾਰਡਰ ਸਟੇਟ ਹੈ, ਇਹਨੂੰ ਜ਼ਿਆਦਾ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ। ਅੱਜ ਜਿਹੜਾ ਸਟੂਡੈਂਟਸ ਦਾ ਐਜੀਟੇਸ਼ਨ ਆ, ਕੱਲ੍ਹ ਨੂੰ ਇਹ ਵੱਡਾ ਐਜੀਟੇਸ਼ਨ ਹੋਊਗਾ।
ਡਾਕਟਰ ਸਾਹਿਬ, ਦੂਜੇ ਪਾਸੇ ਦੇਖੀਏ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ, ਸੁਖਬੀਰ ਬਾਦਲ ਨੂੰ ਲੈ ਕੇ ਫੈਸਲਾ ਕਰਨਾ ਹੈਗਾ ਅੱਜ। ਹਾਲਾਂਕਿ ਚਲੋ ਉਹਨਾਂ ਦੀ ਤਾਂ ਆਪਦੀ ਨਿੱਜੀ ਤੌਰ ਤੇ ਰਲਵੇਂ ਮਿਲਵੇਂ ਧਾਰਨਾ ਹੈਗੀਆਂ ਨੇ, ਪਰ ਕਾਂਗਰਸ ਕਿਵੇਂ ਦੇਖਦੀ ਹੈਗੀ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਲੈ ਕੇ, ਕਿ ਆਖਰ ਸਿਆਸੀ ਤੌਰ ਤੇ ਤੁਹਾਨੂੰ ਫਾਇਦਾ ਹੋ ਜਾਂ ਨੁਕਸਾਨ?
ਯਾਰ ਦੇਖੋ, ਇਹ ਉਹਨਾਂ ਦਾ ਇੰਟਰਨਲ ਮੁੱਦਾ ਹੈਗਾ, ਮੈਂ ਉਹਨਾਂ ਦੀ ਪਾਰਟੀ ਦੇ ਇੰਟਰਨਲ ਮੁੱਦੇ ਤੇ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਉਹ ਆਪਣਾ ਫੈਸਲਾ ਲੈਣਗੇ। ਇਹ ਤਾਂ ਹੁਣ ਦੇਖੋ, ਫਾਇਦਾ ਨੁਕਸਾਨ ਤੇ ਅਲਟੀਮੇਟਲੀ ਇਲੈਕਸ਼ਨਾਂ 'ਚ ਪਤਾ ਲੱਗਦਾ। ਇਲੈਕਸ਼ਨ ਰਿਜ਼ਲਟ ਜਿੱਦਣ ਆਉਣਗੇ ਆ ਬਾਈ ਇਲੈਕਸ਼ਨਾਂ ਦੇ ਜਾਂ 27 ਵਾਲੇ, ਉਦਣ ਪਤਾ ਲੱਗੂਗਾ।
ਪਰ ਜਿਵੇਂ ਲਗਾਤਾਰ ਜੀ ਕਿਸਾਨ ਵੀ ਹੁਣ।